ਇੱਧਰ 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 ਛੋਟ।
DDS News ਤੋਂ ਅੱਜ ਅਸੀਂ ਘਲੋਰਾ ਪਿੰਡ ਆਏ ਹਾਂ। ਉੱਥੇ ਸਾਨੂੰ ਪਤਾ ਲੱਗਿਆ ਹੈ ਵੀ ਇੱਕ ਘਰ ਦੇ ਵਿੱਚ ਬੱਕਰੇ ਦੇ ਉੱਪਰ ਡਬਲ ਐਮ ਤੇ ਮੁਹੰਮਦ ਅੱਲਾ ਲਿਖਿਆ ਹੋਇਆ। ਅਸੀਂ ਅੱਜ ਉਹ ਦਿਖਾਉਂਦੇ ਹਾਂ ਦਰਸ਼ਕਾਂ ਨੂੰ ਵੀ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹ ਕੀ ਗੱਲਬਾਤ ਹੈ, ਵੀ ਇਹ ਕਿਹੜੀ ਨਸਲ ਹੈ, ਕਿੰਨੇ ਕਿਲੋ ਵਜਨ ਹੈ ਇਹਦਾ, ਕੀ ਇਹਦਾ ਨਾਮ ਰੱਖਿਆ ਹੋਇਆ ਤੁਸੀਂ। ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਆਪਣਾ ਜੀ, ਇਹ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਇੰਦਰਪਾਲ ਸਿੰਘ ਉਰਫ ਪਾਲੀ, ਸ਼ੋਰਟ ਨੇਮ ਨਾਭੇ ਤੋਂ ਜੀ।
ਇਹ ਜਿਹੜਾ ਬੱਕਰਾ ਹੈ ਜੀ, ਇਹ ਤੁਸੀਂ ਇਹ ਦਿਖਾ ਰਹੇ ਹੋ ਵੀ ਇਹ ਡਬਲ ਐਮ ਤੇ ਮੁਹੰਮਦ ਅੱਲਾ ਲਿਖਿਆ ਹੋਇਆ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੁਹੰਮਦ। ਹਾਂਜੀ। ਇਹਦੇ ਬਾਰੇ ਜੀ ਇਹਦਾ ਅੱਲਾਹ ਤਾਲਾ ਦਾ ਨਾਮ ਲਿਖਿਆ ਜੀ, ਛੋਟਾ ਜਿਹਾ ਬੱਚਾ ਲਿਆਂਦਾ ਸੀ ਮੈਂ।
ਅੱਛਾ ਜੀ।
ਵੀ ਮੈਨੂੰ ਵੀ ਬਾਅਦ 'ਚ ਪਤਾ ਲੱਗਾ ਵੀ ਇਹਦੇ 'ਤੇ ਆਹ ਕੁਛ ਲਿਖਿਆ ਹੋਇਆ, ਅਤੇ ਫਿਰ ਬਹੁਤ ਰੀਝ ਨਾਲ ਇਹਨੂੰ ਪਾਲਿਆ ਜੀ।
ਇਹਦੀ ਕਿਹੜੀ ਨਸਲ ਹੈ ਜੀ?
ਇਹ ਪਿਓਰ ਅੰਮ੍ਰਿਤਸਰੀ ਆ ਜੀ, ਇਹ ਬਰਬਰੀ ਨਸਲ ਬੀਟਲ 'ਚ ਆ ਜਾਂਦੀ ਆ।
ਕਿੰਨਾ weight ਹੈ ਜੀ ਇਹਦਾ?
ਇਹਦਾ ਹੋਊਗਾ 40 ਕਿੱਲੋ weight ਜੀ।
ਕਿੰਨੀ ਉਮਰ ਹੈ ਜੀ ਇਹਦੀ?
ਇਹ ਹੋ ਗਿਆ ਜੀ ਦੁੱਗਾ ਹੋ ਗਿਆ, ਦੇਖੋ ਜੀ, 1 ਸਾਲ 3 ਕੁ ਮਹੀਨੇ ਦਾ ਬੱਚਾ ਹੈ।
1 ਸਾਲ 3 ਮਹੀਨੇ ਦਾ ਜੀ।
ਹਾਂਜੀ।
ਤੇ ਦੇਖੋ ਜੀ, ਅੱਜ ਮੈਂ ਦਿਖਾਊਂਗਾ, ਕੈਮਰਾਮੈਨ ਨੂੰ ਕਹੂੰਗਾ ਵੀ ਤੁਸੀਂ ਇੱਧਰ ਆ ਕੇ ਦਿਖਾਓ। ਇਹਦੇ ਐਮ ਮੁਹੰਮਦ ਲਿਖਿਆ ਹੈ ਜੀ, ਮੁਹੰਮਦ ਅੱਲਾ ਜੀ, ਤੇ ਡਬਲ ਐਮ ਲਿਖਿਆ ਹੈ।
ਇੱਧਰਲੇ ਪਾਸੇ ਮੁਹੰਮਦ ਲਿਖਿਆ ਜੀ,
ਦੇਖੋ, ਇਹਦੇ ਵਿੱਚ ਦਿਖ ਰਿਹਾ ਹੈਗਾ ਸਾਫ਼। ਤੇ ਦੂਜੇ ਪਾਸੇ ਜਿਹੜਾ ਲਿਖਿਆ ਹੋਇਆ ਉਹ ਹੈਗਾ ਮੁਹੰਮਦ ਅੱਲਾ।
ਇੱਧਰ ਡਬਲ ਐਮ ਲਿਖਿਆ, ਇੱਧਰ ਲਿਖਿਆ ਮੁਹੰਮਦ ਅੱਲਾ ਜੀ।
ਦੇਖੋ ਸਾਰਾ ਅੱਜ ਦਰਸ਼ਕਾਂ ਨੂੰ ਦੇਖੋ, ਕੁਦਰਤ ਦੇ ਰੂਪ ਦੇਖੋ, ਕੁਦਰਤ ਦੀ ਕਲਾ ਦੇਖੋ ਵੀ ਕੀ ਹੈ ਕੀ ਨਹੀਂ।
ਆਹ ਇੱਧਰ ਲਿਖਿਆ, ਇੱਧਰ ਇੱਧਰ।
ਤੇ ਸਰ, ਇਹਦੀ ਤੁਸੀਂ ਕੀ ਰੱਖਿਆ ਹੈ ਵੀ ਇਹ?
ਇਹਦਾ ਨਾਮ ਹੁਸੈਨ ਰੱਖਿਆ ਜੀ ਮੇਰਾ।
ਅੱਛਾ ਜੀ,
ਬਹੁਤ ਬੱਚਿਆਂ ਨੂੰ ਪਾਲਿਆ ਜੀ ਮੈਂ ਇਹ, ਬਹੁਤ ਲਗਾਅ ਕਰਦਾ ਮੇਰੇ ਨਾਲ, ਅਤੇ ਦਾਣਾ ਦੂਣਾ ਪਾਈਦਾ ਜੀ, ਟਾਹਣੀ ਪਾਈ ਦੀ ਆ।
ਠੀਕ ਹੈ ਜੀ।
ਆਹ ਤੁਹਾਡੇ ਸਾਹਮਣੇ ਹੀ ਦੇਖੋ।
ਇਹਨੂੰ ਫਿਰ ਖਰੀਦਣ ਲਈ ਬਹੁਤ ਲੋਕ ਆਉਂਦੇ ਹੋਣਗੇ ਜੀ।
ਅੱਜ ਕਈ ਆ ਚੁੱਕੇ ਜੀ, ਮੈਂ ਅਜੇ ਸੇਲ ਨਹੀਂ ਕਰਿਆ ਜੀ।
ਅੱਛਾ, ਅੱਗੇ ਕੀ ਸੋਚਿਆ ਫਿਰ ਇਹਦਾ?
ਦੇਵਾਂਗੇ ਤਾਂ ਜ਼ਰੂਰ ਜੀ, ਜਿਹੜਾ ਕੋਈ ਮਤਲਬ ਕੋਈ ਅੱਲਾਹ ਤਾਲਾ ਦਾ ਬੰਦਾ ਆਊਗਾ ਵਧੀਆ, ਚਾਰ ਪੈਸੇ ਦੂੰਗੇ ਲੈ ਜਾਊਗਾ।
ਹਾਂਜੀ ਹਾਂਜੀ। ਦੇਖੋ, ਆ ਤੁਹਾਨੂੰ ਦਿਖਾਇਆ ਹੀ ਨਾਭੇ ਲੋਹਰਾ ਪਿੰਡ ਦੇ ਵਿੱਚ ਨੇ, ਨਾਭੇ ਦੇ ਨਾਲ ਲੱਗਦਾ ਪਿੰਡ ਹੈ ਇਹ। ਤੇ ਮੈਂ ਕੈਮਰਾਮੈਨ ਅਮਨਦੀਪ ਦੇ ਨਾਲ ਅਮਨ ਗਰਗ, ਨਾਭਾ ਰਿਪੋਰਟਰ।